ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਮੇਨ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ। ਚਾਰ ਨਗ ਅੱਜ ਦੀ ਵੀਡੀਓ ਦੇ ਆ, ਜਿਨ੍ਹਾਂ 'ਚ ਇੱਕ ਬੂਰੀ ਆ ਤੇ ਤਿੰਨ ਕਾਲੀਆਂ। ਇਹਨਾਂ ਬਾਰੇ ਗੱਲਬਾਤ ਕਰਾਂਗੇ, ਲਾਸਟ ਤੱਕ ਵੀਡੀਓ ਦੇਖਿਓ। ਜਿਹਨੂੰ ਝੋਟੀ ਪਸੰਦ ਆ ਜਾਊਗੀ ਜਰੂਰ ਆ ਕੇ ਦੇਖਿਓ। ਸੌਦਾ ਵੀ ਬੇਸ਼ੱਕ ਇੱਥੇ ਪਹੁੰਚ ਕੇ ਕਰ ਲਿਓ, ਕਿਉਂਕਿ ਹਾਈਟ ਦੀ ਜੱਜਮੈਂਟ ਸਾਹਮਣੇ ਖੜ੍ਹਿਆਂ ਹੀ ਪੂਰੀ ਹੁੰਦੀ ਹੁੰਦੀ ਹੈ। ਆਓ ਡਿਟੇਲ ਪੁੱਛਣੀ ਸ਼ੁਰੂ ਕਰਦੇ ਹਾਂ ਤੇ ਨਾਗੇ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਪਹਿਲਾਂ ਬੂਰੀ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਪੁੰਨੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਚਾਰ ਝੋਟੀਆਂ ਅੱਜ?
ਹਾਂਜੀ ਹਾਂਜੀ।
ਦੰਦੋਂ ਚਾਰੇ ਕਿਵੇਂ ਆ?
ਦੰਦੋਂ ਖੀਰੀਆਂ ਜੀ ਚਾਰੇ।
ਠੀਕ ਹੈ, ਬੂਰੀ ਦਾ ਰੇਟ ਕੀ ਰਹੂਗਾ?
ਬੂਰੀ ਦਾ ਰੇਟ ਹੈਗਾ ਜੀ 24,000 ਰੁਪਈਆ, 1 ਸਾਲ ਦੀ ਹੈ।
ਖੋਲ ਲੈਣ। ਦੋਸਤੋ, 1 ਸਾਲ ਉਮਰ ਹੈ, ਰੇਟ 24,000 ਹੈ। ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। 1 ਸਾਲ ਦੀ ਉਮਰ ਹੈ ਤੇ ਕੱਦ ਦਾ ਅੰਦਾਜ਼ਾ ਤੁਸੀਂ ਦੂਜੀਆਂ ਕੱਟੀਆਂ ਵੀ ਤੁਰਨਗੀਆਂ ਉਹਦੇ ਹਿਸਾਬ ਤੇ ਲਾ ਲਿਓ। ਇਹ ਵੈਸੇ ਬੂਰੀ ਕੱਟੀ ਹੈ, ਚਾਰ ਹੀ ਥਣ ਹੈ। ਲਿਆ ਵਾਪਸ ਬਈ ਇੱਥੋਂ। ਢਾਂਚਾ ਤੁਸੀਂ ਦੇਖ ਲਓ, ਇਹ ਛੋਟੇ ਕੱਦ ਕਾਠ ਦੀ ਮੱਝ ਬਣੂਗੀ। ਇਹਦੇ ਨਾਲ ਤਿੰਨ ਕੱਟੀਆਂ ਹੋਰ ਹੈਗੀਆਂ। ਪੁੰਨੂ, 2 ਨੰਬਰ ਤੇ ਥਣ ਤਾਂ ਦਿਖਾਤੇ ਬਈ, ਇਹਦੇ ਦਿਸਦੇ ਆ ਦੂਰੋਂ ਹੀ।
ਥਣ ਪਲਾ ਦਿਖਾ ਦੇ ਬੂਰੀ ਦੇ।
ਜਿਹੜੀ ਕੱਟੀ 2 ਨੰਬਰ ਤੇ ਹੈ,
ਇਹ 1.5 ਸਾਲ ਦੀ ਹੈ ਜੀ।
ਰੇਟ ਇਹਦਾ?
ਰੇਟ 34,000 ਹੈ ਜੀ।
ਤੋਰੀ। ਰੇਟ 34,000 ਆ ਦੋਸਤੋ। ਥਣ ਬਹੁਤ ਮੋਟਾ ਲੱਗਾ ਇਹਦੇ, ਉਹ ਤੁਸੀਂ ਇੱਥੋਂ ਦੇਖ ਲਓਗੇ। ਪੂਛ ਥੋੜੀ ਵਾਈਟ ਦਿਸਦੀ ਹੋਣੀ ਤੇ ਮੱਥੇ 'ਚ ਵੀ ਚਾਰ ਕਵਾਲ ਹੈਗੇ ਆ ਜਿਹੜੇ ਵਾਈਟ ਹੈ। ਢਾਂਚਾ ਤੁਸੀਂ ਦੇਖ ਲਓ। ਮੋੜ ਦੇ ਬਈ। ਸੋ 34,000 ਦੋਸਤੋ ਇਸ ਕੱਟੀ ਦਾ ਰੇਟ ਬਾਈ ਨੇ ਰੱਖਿਆ। ਸੋਹਣਾ ਸਟਰਕਚਰ ਹੈ, ਗ੍ਰੇਡਡ ਕੱਟੀਆਂ ਦੇ ਵਿੱਚ ਆਊਗੀ। 3 ਨੰਬਰ ਵਾਲੀ ਦਾ ਰੇਟ ਪੁੰਨੂ?
ਇਹਦਾ ਵੀ 34,000 ਹੀ ਹੈ ਜੀ।
ਤੋਰੀ ਬਈ।
ਇਹ ਵੀ 1.5 ਸਾਲ ਦੀ ਹੈ।
ਸੋ ਰੇਟ ਦੋਸਤੋ ਸੇਮ ਹੈ, 34,000 ਹੀ ਇਹਦਾ ਰੇਟ ਹੈ। ਇਹਦੇ ਵੀ ਥਣ ਚਾਰ ਹੀ ਆ, ਸੋਹਣੇ ਦਿਸਦੇ ਆ। ਸਿੰਗ ਬਿਲਕੁਲ ਨੇੜ ਮੁੜਿਆ ਹੋਇਆ।
ਇਹ ਕੱਟੀ ਦੀ ਆਪਣੇ ਕੋਲੇ ਮਾਂ ਦੀ ਵੀਡੀਓ ਵੀ ਸਾਰਾ ਕੁਝ ਹੈਗਾ।
ਠੀਕ ਹੈ।
ਹਾਂ, ਗਰੰਟੀ ਹੈ। ਹੋਰ ਦੱਸੋ।
ਸੋ ਇਹਦੀ ਮਾਂ ਦੀ ਵੀਡੀਓ ਬਾਈ ਕਹਿੰਦਾ ਹੈਗੀ ਹੈ ਤੇ ਉਹ ਤੁਸੀਂ ਦੇਖ ਸਕੋਗੇ। ਸੋਹਣਾ ਢਾਂਚਾ ਦੋਸਤੋ ਇਸ ਕੱਟੀ ਦਾ ਵੀ। 34,000 ਹੀ ਇਹਦਾ ਰੇਟ ਹੈ। ਮੋੜ ਲਾ ਬਾਈ। ਥਣ ਚਾਰ ਹੀ ਹੈ ਇਹਦੇ ਵੀ, ਸਿੰਗ ਕੁੰਡੇ ਹੈ।
ਲਾਸਟ ਉੱਤੇ ਇੱਕ ਹੋਰ ਕੱਟੀ ਜਿਹੜੀ ਤੁਹਾਨੂੰ ਦਿਖਾਉਣੀ ਹੈ।
ਥਣ ਦਿਖਾ ਦਿਓ ਭਲਾ ਇਹਦੇ। ਹਾਂ,
ਚਾਰ ਹੀ ਥਣ ਆ ਦੋਸਤੋ, ਸੋਹਣੇ ਆ ਥਣ ਇਹਦੇ ਵੀ। ਠੀਕ ਹੈ ਬਾਈ, ਜਿਹੜੀ ਲਾਸਟ ਉੱਤੇ ਕੱਟੀ ਪੁੰਨੂ, ਇਹਦਾ ਰੇਟ ਕੀ ਰਹੂਗਾ?
ਇਹ 20 ਕੁ ਮਹੀਨਿਆਂ ਦੀ, 1.75 ਸਾਲ ਦੀ ਹੈ ਜੀ।
ਹਾਂ, ਠੀਕ ਹੈ, ਮੋੜੀ 36,000 ਰੇਟ ਆ ਦੋਸਤੋ।
ਇਹਦਾ 36,000 ਰੁਪਈਆ।
ਸਾਰੀਆਂ ਚੋਂ ਵੱਡੀ ਹੈ, ਸੋਹਣਾ ਢਾਂਚਾ ਇਹਦਾ ਵੀ। ਸਿੰਗ ਬਿਲਕੁਲ ਛੋਟਾ ਇਹਦਾ ਵੀ, ਤੁਸੀਂ ਦੇਖੋਗੇ ਨਾਲ ਹੀ ਜੁੜਿਆ ਹੋਇਆ। ਬਹੁਤ ਸੋਹਣਾ ਸਿੰਗ, ਚੰਗਾ ਢਾਂਚਾ ਕੱਟੀ ਦਾ। ਇਹਦਾ ਰੇਟ 36,000 ਹੈ। ਲਿਆ ਬਈ, ਪਤਲੀ ਪੂਛ ਮੁੱਢ ਦੇ ਵਿੱਚੋਂ ਸ਼ੁਰੂ ਹੁੰਦੀ ਹੈ ਇਹਦੀ। ਇੱਥੋਂ ਤੁਸੀਂ ਇਹਦਾ ਸਟਰਕਚਰ ਦੇਖ ਸਕਦੇ ਹੋ। ਸੋ ਇਹ ਚਾਰ ਝੋਟੀਆਂ ਕੱਟੀਆਂ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ ਸੀ, 24,000 ਤੋਂ ਰੇਟ ਸ਼ੁਰੂ ਹੋ ਕੇ 36,000 ਤੱਕ ਦਾ ਭਾਅ ਹੈ। ਅਲੱਗ-ਅਲੱਗ ਇਹਨਾਂ ਦੇ ਢਾਂਚੇ ਆ ਤੇ ਅਲੱਗ-ਅਲੱਗ ਇਹਨਾਂ ਦਾ ਸਟਰਕਚਰ ਹੈ। ਠੀਕ ਹੈ ਬਾਈ। ਸੋ ਜਿਹਨੂੰ ਜਿਹੜੀ ਕੱਟੀ ਝੋਟੀ ਪਸੰਦ ਆਉਂਦੀ ਹੈ, ਉਹਨੂੰ ਤੁਸੀਂ ਆ ਕੇ ਦੇਖੋ, ਕੋਲ ਖੜ ਕੇ ਸੌਦੇ ਕਰੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।